ਪੁਲਿਸ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕੱਲ੍ਹ ਮੋਗਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਦੋ ਕੇਸਿਸ ਹੈਗੇ ਨੇ। ਪਹਿਲਾ ਕੇਸ ਹੈ ਐਫ ਆਈ ਆਰ ਨੰਬਰ ਨੌਂ ਬਟਾ ਪੱਚੀ ਥਾਣਾ ਅਜੀਤਵਾਲ ਰਜਿਸਟਰ ਕੀਤਾ ਗਿਆ ਹੈ। ਇਹਦੇ ਵਿੱਚ ਤੋਂ ਟੋਟਲ ਦੋ ਅਕਿਊਜ਼ਡ ਸੀ ਆਈ ਏ ਸਟਾਫ ਵੱਲੋਂ ਫੜੇ ਗਏ ਹੈ ਤੇ ਉਹਨਾਂ ਦੇ ਕੋਲੋਂ ਚਾਰ ਸੌ ਹੈਰੋਇਨ, ਇੱਕ ਦੇਸੀ ਪਿਸਟਲ ਬੱਤੀ ਬੋਰ ਸਮੇਤ ਚਾਰ ਲਾਈਵ ਰਾਉਂਡ ਤੇ ਇੱਕ ਗੱਡੀ ਹਰਿਆਣੇ ਨੰਬਰ ਦੀ B M W X one blue colour ਦੀ ਇਹਨਾਂ ਤੋਂ ਬਰਾਮਦ ਹੋਈ ਹੈ। ਆ ਸਾਰਾ ਆਪਰੇਸ਼ਨ ਐਸ ਪੀ ਡੀ ਤੇ ਡੀ ਐਸ ਪੀ ਡੀ ਮੋਗਾ ਦੀ ਸੁਪਰਵਿਜ਼ਨ 'ਚ ਹੋਇਆ ਹੈ। ਤੇ ਇਹਦੇ ਵਿੱਚ ਮੈਂ ਆਹ ਦੱਸਣਾ ਚਾਹ- ਚਾਹਾਂਗਾ ਕਿ ਇਹ ਜਿਹੜੇ ਦੋ ਅਕਿਊਜ਼ ਨੇ, ਇਹਨਾਂ ਦੇ ਵਿੱਚ ਜਿਹੜਾ ਪਹਿਲਾ ਦੋਸ਼ੀ ਹੈ ਗੁਰਦੀਪ ਸਿੰਘ ਉਰਫ ਮਾਨਾ, ਆ ਮਹਿਲ ਕਲਾਂ ਬਰਨਾਲੇ ਦਾ ਰਹਿਣ ਵਾਲਾ ਹੈ ਤੇ ਇਹ 'ਤੇ ਪਹਿਲਾਂ ਬਿਆਲੀ ਐਫ ਆਈ ਆਰ ਦਰਜ ਨੇ। ਦੂਜਾ ਦੋਸ਼ੀ ਕੁਲਵਿੰਦਰ ਸਿੰਘ ਉਰਫ ਕਿੰਦਾ, ਆ ਚੂੜਚੱਕ ਅਜੀਤਵਾਲ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ। ਇਹ 'ਤੇ ਵੀ ਪਹਿਲਾਂ ਛੇ ਮੁਕੱਦਮੇ ਦਰਜ ਨੇ। ਇਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤਾਂ ਕਿ ਆ ਪੂਰਾ ਡਰੱਗ ਰੈਕੇਟ ਜੋ ਹੈ ਇਹਦਾ ਪਰਦਾਫਾਸ਼ ਹੋ ਸਕੇ।
ਜਿਹੜਾ ਗੁਰਦੀਪ ਸਿੰਘ, ਇਹ ਪਹਿਲਾਂ ਕੋਈ ਪੀਓ ਵੀ ਹੈ ਜੀ ਕਿਸੇ ਮਾਮਲੇ 'ਚ?
ਹੁਣ ਆਹ ਸਾਰੇ ਮੁਕੱਦਮਿਆਂ ਦੇ ਵਿੱਚ ਬੇਲ ਤੇ ਹੈਗਾ। ਪਹਿਲਾਂ ਇਹ ਤੇ ਕਾਫੀ ਮਾਮਲੇ ਦਰਜ ਨੇ, Now he is on bail.
Sir, सभी के सभी मामलों में सर बेल पे तो ट्रायल चल रहा है?
ਹਾਂਜੀ, ਕਾਫੀ ਮੈਂ ਇਹਨੂੰ ਸਜ਼ਾ ਵੀ ਹੋਈ ਹੈ ਤੇ ਬਾਕੀ ਮਾਮਲਿਆਂ ਦੇ ਵਿੱਚ ਆ ਬੇਲ ਤੇ ਬਾਹਰ ਆਇਆ ਹੈ।
तो सर, ये ए कैटेगरी गैंगस्टर है सर, किसके साथ संबंध है सर इसका?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਇਹਦੀ ਪੁੱਛਗਿੱਛ ਤੋਂ ਜਿਹੜੇ ਖੁਲਾਸੇ ਹੋਣਗੇ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
तो सर, फिलहाल ये मोगा पुलिस के हाथ सर कैसे लगा?
ਆ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ, ਮੈਨੂਅਲ ਇਨਪੁਟ ਜਿਹੜੀ ਹੈਗੀ ਹੈ ਸੀ ਆਈ ਏ ਟੀਮ ਨੂੰ ਆਈ ਸੀ। ਉਹਦੇ ਬੇਸਿਸ ਤੇ, ਕ੍ਰੈਡੀਬਲ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ।
ਸਰ, ਗੈਂਗਸਟਰਾਂ ਦੀ ਲਿਸਟ ਵੱਡੀ ਹੋ
ਹੈ, ਇਹਨਾਂ ਨੂੰ ਰੋਕਣ ਲਈ ਪੁਲਿਸ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਇਹਦੇ ਲਈ ਅਸੀਂ ਇਹਨਾਂ ਨੂੰ ਕੰਟੀਨਿਊਅਸਲੀ ਅਰੈਸਟ ਕਰ ਰਹੇ ਹਾਂ ਤੇ ਐਗਰੈਸਿਵਲੀ ਪੁਲਿਸ ਇਹਨਾਂ ਦੇ ਅਗੇਂਸਟ ਐਕਸ਼ਨ ਲੈ ਰਹੀ ਹੈ। ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਨਵੇਂ ਜਿਹੜੇ ਸੈਕਸ਼ਨ ਆਏ ਨੇ ਬੀ ਐਨ ਐਸ ਐਸ ਦੇ, ਉਹਨਾਂ ਦੇ ਤਹਿਤ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਜਿਹਦੇ ਤਹਿਤ ਇਹਨਾਂ ਨੂੰ ਕਈ ਦਿਨਾਂ ਤੱਕ ਬੇਲ ਨਾ ਮਿਲੇ ਤੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਹੈਗੇ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਰਹੇ ਹਾਂ।
ਸਰ, ਇਹਦੇ ਨਾਲ ਜਿਹੜਾ ਦੂਜਾ ਸਾਥੀ ਹੈ ਕੁਲਵਿੰਦਰ ਸਿੰਘ, ਉਹ ਇਹਦੇ ਸੰਪਰਕ 'ਚ ਕਿਵੇਂ ਆਇਆ?
ਉਹ ਹੁਣ ਇਨਵੈਸਟੀਗੇਸ਼ਨ 'ਚ ਕਲੀਅਰ ਹੋ ਜਾਊਗਾ ਸਾਰਾ। ਹੁਣ ਅਸੀਂ ਇਹਦੀ ਪੁੱਛਗਿੱਛ ਕਰਾਂਗੇ ਦੋਨਾਂ ਦੀ ਡੂੰਘਾਈ ਨਾਲ, ਉਹ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗ ਜਾਏਗਾ ਸਾਰਾ।
ਪੁਲਿਸ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕੱਲ ਮੋਗਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਦੋ ਕੇਸਿਸ ਹੈਗੇ ਨੇ। ਪਹਿਲਾ ਕੇਸ ਹੈ ਐਫ ਆਈ ਆਰ ਨੰਬਰ ਨੌਂ ਬਟਾ ਪੱਚੀ ਥਾਣਾ ਅਜੀਤਵਾਲ ਰਜਿਸਟਰ ਕੀਤਾ ਗਿਆ ਹੈ। ਇਹਦੇ ਵਿੱਚ ਤੋਂ ਟੋਟਲ ਦੋ ਅਕਿਊਜ਼ਡ ਸੀ ਆਈ ਏ ਸਟਾਫ ਵੱਲੋਂ ਫੜੇ ਗਏ ਹੈ ਤੇ ਉਹਨਾਂ ਦੇ ਕੋਲੋਂ ਚਾਰ ਸੌ ਹੈਰੋਇਨ, ਇੱਕ ਦੇਸੀ ਪਿਸਟਲ ਬੱਤੀ ਬੋਰ ਸਮੇਤ ਚਾਰ ਲਾਈਵ ਰਾਉਂਡ ਤੇ ਇੱਕ ਗੱਡੀ ਹਰਿਆਣੇ ਨੰਬਰ ਦੀ B M W X one blue colour ਦੀ ਇਹਨਾਂ ਤੋਂ ਬਰਾਮਦ ਹੋਈ ਹੈ। ਆ ਸਾਰਾ ਆਪਰੇਸ਼ਨ ਐਸ ਪੀ ਡੀ ਤੇ ਡੀ ਐਸ ਪੀ ਡੀ ਮੋਗਾ ਦੀ ਸੁਪਰਵਿਜ਼ਨ 'ਚ ਹੋਇਆ ਹੈ। ਤੇ ਇਹਦੇ ਵਿੱਚ ਮੈਂ ਆ ਦੱਸਣਾ ਚਾਹ- ਚਾਹਾਂਗਾ ਕਿ ਇਹ ਜਿਹੜੇ ਦੋ ਅਕਿਊਜ਼ ਨੇ, ਇਹਨਾਂ ਦੇ ਵਿੱਚ ਜਿਹੜਾ ਪਹਿਲਾ ਦੋਸ਼ੀ ਹੈ ਗੁਰਦੀਪ ਸਿੰਘ ਉਰਫ ਮਾਨਾ, ਆ ਮਹਿਲ ਕਲਾਂ ਬਰਨਾਲੇ ਦਾ ਰਹਿਣ ਵਾਲਾ ਹੈ ਤੇ ਇਹ 'ਤੇ ਪਹਿਲਾਂ ਬਿਆਲੀ ਐਫ ਆਈ ਆਰ ਦਰਜ ਨੇ। ਦੂਜਾ ਦੋਸ਼ੀ ਕੁਲਵਿੰਦਰ ਸਿੰਘ ਉਰਫ ਕਿੰਦਾ, ਆ ਚੂੜਚੱਕ ਅਜੀਤਵਾਲ ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ। ਇਹ 'ਤੇ ਵੀ ਪਹਿਲਾਂ ਛੇ ਮੁਕੱਦਮੇ ਦਰਜ ਨੇ। ਇਹਨਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਤਾਂ ਕਿ ਆ ਪੂਰਾ ਡਰੱਗ ਰੈਕੇਟ ਜੋ ਹੈ ਇਹਦਾ ਪਰਦਾਫਾਸ਼ ਹੋ ਸਕੇ।
ਜਿਹੜਾ ਗੁਰਦੀਪ ਸਿੰਘ, ਇਹ ਪਹਿਲਾਂ ਕੋਈ ਪੀਓ ਵੀ ਹੈ ਜੀ ਕਿਸੇ ਮਾਮਲੇ 'ਚ?
ਹੁਣ ਆਹ ਸਾਰੇ ਮੁਕੱਦਮਿਆਂ ਦੇ ਵਿੱਚ ਬੇਲ ਤੇ ਹੈਗਾ। ਪਹਿਲਾਂ ਇਹ ਤੇ ਕਾਫੀ ਮਾਮਲੇ ਦਰਜ ਨੇ, Now he is on bail.
Sir, सभी के सभी मामलों में सर बेल पे तो ट्रायल चल रहा है?
ਹਾਂਜੀ, ਕਾਫੀ ਮੈਂ ਇਹਨੂੰ ਸਜ਼ਾ ਵੀ ਹੋਈ ਹੈ ਤੇ ਬਾਕੀ ਮਾਮਲਿਆਂ ਦੇ ਵਿੱਚ ਆ ਬੇਲ ਤੇ ਬਾਹਰ ਆਇਆ ਹੈ।
तो सर, ये ए कैटेगरी गैंगस्टर है सर, किसके साथ संबंध है सर इसका?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਇਹਦੀ ਪੁੱਛਗਿੱਛ ਤੋਂ ਜਿਹੜੇ ਖੁਲਾਸੇ ਹੋਣਗੇ, ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।
तो सर, फिलहाल ये मोगा पुलिस के हाथ सर कैसे लगा?
ਆ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ, ਮੈਨੂਅਲ ਇਨਪੁਟ ਜਿਹੜੀ ਹੈਗੀ ਹੈ ਸੀ ਆਈ ਏ ਟੀਮ ਨੂੰ ਆਈ ਸੀ। ਉਹਦੇ ਬੇਸਿਸ ਤੇ, ਕ੍ਰੈਡੀਬਲ ਇਨਫੋਰਮੇਸ਼ਨ ਦੇ ਬੇਸਿਸ ਤੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ।
ਸਰ, ਗੈਂਗਸਟਰਾਂ ਦੀ ਲਿਸਟ ਵੱਡੀ ਹੋ।
ਹੈ, ਇਹਨਾਂ ਨੂੰ ਰੋਕਣ ਲਈ ਪੁਲਿਸ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਇਹਦੇ ਲਈ ਅਸੀਂ ਇਹਨਾਂ ਨੂੰ ਕੰਟੀਨਿਊਅਸਲੀ ਅਰੈਸਟ ਕਰ ਰਹੇ ਹਾਂ ਤੇ ਐਗਰੈਸਿਵਲੀ ਪੁਲਿਸ ਇਹਨਾਂ ਦੇ ਅਗੇਂਸਟ ਐਕਸ਼ਨ ਲੈ ਰਹੀ ਹੈ। ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆ ਰਹੀ ਹੈ, ਉਹਨਾਂ ਦੇ ਖਿਲਾਫ ਅਸੀਂ ਨਵੇਂ ਜਿਹੜੇ ਸੈਕਸ਼ਨ ਆਏ ਨੇ ਬੀ ਐਨ ਐਸ ਐਸ ਦੇ, ਉਹਨਾਂ ਦੇ ਤਹਿਤ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ, ਜਿਹਦੇ ਤਹਿਤ ਇਹਨਾਂ ਨੂੰ ਕਈ ਦਿਨਾਂ ਤੱਕ ਬੇਲ ਨਾ ਮਿਲੇ ਤੇ ਹੋਰ ਵੀ ਜਿਹੜੇ ਇਹਨਾਂ ਦੇ ਐਸੋਸੀਏਟਸ ਹੈਗੇ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਰਹੇ ਹਾਂ।
ਸਰ, ਇਹਦੇ ਨਾਲ ਜਿਹੜਾ ਦੂਜਾ ਸਾਥੀ ਹੈ ਕੁਲਵਿੰਦਰ ਸਿੰਘ, ਉਹ ਇਹਦੇ ਸੰਪਰਕ 'ਚ ਕਿਵੇਂ ਆਇਆ?
ਉਹ ਹੁਣ ਇਨਵੈਸਟੀਗੇਸ਼ਨ 'ਚ ਕਲੀਅਰ ਹੋ ਜਾਊਗਾ ਸਾਰਾ। ਹੁਣ ਅਸੀਂ ਇਹਦੀ ਪੁੱਛਗਿੱਛ ਕਰਾਂਗੇ ਦੋਨਾਂ ਦੀ ਡੂੰਘਾਈ ਨਾਲ, ਉਹ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗ ਜਾਏਗਾ ਸਾਰਾ।